ਖੁਰਦ ਰੋਡ ਤੇ ਸਿੰਘ ਐਵੇਨਿਊ ਦੇ ਇੱਕ ਕਮਰੇ ਵਿੱਚ ਇੱਕ 30 ਸਾਲਾ ਵਿਆਹੁਤਾ ਔਰਤ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ ਮ੍ਰਿਤਕਾ ਦੀ ਪਛਾਣ ਰਮਨਦੀਪ ਕੌਰ ਵਜੋਂ ਹੋਈ ਹੈ ਜਿਸ ਦਾ ਵਿਆਹ ਲਗਭਗ 5 ਮਹੀਨੇ ਪਹਿਲਾਂ ਹੋਇਆ ਸੀ ਸਾਨੂੰ ਦਾਜ ਮੰਗਦਾ ਉਹ ਕਹਿੰਦਾ ਜੀ ਸਾਨੂੰ ਗੱਡੀ ਦੋ ਸਾਨੂੰ ਗੋਲਡ ਦੋ ਅਸੀਂ ਤਾਂ ਵੀਰੇ ਸਾਈਕਲ ਦੇਣ ਚੋਗੇ ਵੀ ਨਹੀਂ ਹੈਗੇ ਅਸੀਂ ਕਿੱਥੋਂ ਬੋਡ ਦੋ ਆਡੀਏ ਗੱਲ ਕਰਾ ਲੈਨੇ ਬਸ ਆਜੋ ਸਾਨੂੰ ਇਹ ਫੋਨ ਕੀਤਾ ਬਾਕੀ ਸਾਰਿਆਂ ਨੂੰ ਅਸੀਂ ਕੀਤੇ ਨੇ ਫੋਨ ਆਗੇ ਪਾਸ ਡੀਐਸਪੀ ਸਾਹਿਬ ਵੀ ਆ ਗਏ ਔਰ ਮੀਡੀਆ ਵੀ ਆਇਆ ਸਾਰੀ ਦੇਖੋ ਕਰਿਆ ਜੋ ਵੀ ਦੋ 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 ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ ਜੋ ਲਿਖਾਊਗਾ ਉਹਨਾਂ ਦੇ ਮੁਤਾਬਕ ਕੀ ਕਰਵਾਈ ਕੀਤੀ ਜਾਊਗੀ ਅਜੇ ਤੱਕ ਇਸ ਸਟੇਜ ਤੇ ਕੁਝ ਵੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਖੁਰਦ ਰੋਡ ਤੇ ਸਿੰਘ ਐਵੇਨਿਊ ਦੇ ਇੱਕ ਕਮਰੇ ਵਿੱਚ ਇੱਕ 30 ਸਾਲਾ ਵਿਆਹੁਤਾ ਔਰਤ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ ਮ੍ਰਿਤਕਾ ਦੀ ਪਛਾਣ ਰਮਨਦੀਪ ਕੋਰਵਜੋ ਹੋਈ ਹੈ ਜਿਸ ਦਾ ਵਿਆਹ ਲਗਭਗ 5 ਮਹੀਨੇ ਪਹਿਲਾਂ ਹੋਇਆ ਸੀ ਘਟਨਾ ਦੀ ਜਾਂਚ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਮ੍ਰਿਤਕਾ ਦੇ ਭਰਾ ਦਰਸ਼ਨ ਸਿੰਘ ਨੇ ਦੋਸ਼ ਲਾਇਆ ਕਿ ਉਸ ਦੀ ਭੈਣ ਦਾ ਵਿਆਹ ਖੰਨਾ ਪਰਿਵਾਰ ਵਿੱਚ ਹੋਇਆ ਸੀ ਅਤੇ ਵਿਆਹ ਤੋਂ ਥੋੜੀ ਦੇਰ ਬਾਅਦ ਹੀ ਉਸਦੇ ਸਹੁਰੇ ਪਰਿਵਾਰ ਉਸ ਨੂੰ ਲਗਾਤਾਰ ਮਾਨਸਿਕ ਅਤੇ ਸਰੀਰਕ ਤੌਰ ਤੇ ਤਸੀਹੇ ਦੇ ਰਹੇ ਸਨ ਉਹਨਾਂ ਕਹਿਆ ਕਿ ਰਮਨ ਦੀਪ ਨੂੰ ਅਕਸਰ ਇੱਕ ਕਮਰੇ ਵਿੱਚ ਬੰਦ ਰੱਖਿਆ ਜਾਂਦਾ ਸੀ ਅਤੇ ਉਸ ਨੂੰ ਆਪਣੇ ਮਾਪਿਆਂ ਨਾਲ ਫੋਨ ਤੇ ਗੱਲ ਕਰਨ ਦੀ ਇਜਾਜ਼ਤ ਘੱਟ ਹੀ ਦਿੱਤੀ ਜਾਂਦੀ ਸੀ। ਦਰਸ਼ਨ ਸਿੰਘ ਨੇ ਦੋਸ਼ ਲਾਇਆ ਕਿ ਸੋਹਰੇ ਪਰਿਵਾਰ ਦੇਹਜ ਵਿੱਚ ਕਾਰ ਅਤੇ ਬੁਲਟ ਮੋਟਰਸਾਈਕਲ ਦੀ ਮੰਗ ਕਰ ਰਹੇ ਸਨ। ਪਰਿਵਾਰ ਦੀ ਆਰਥਿਕ ਹਾਲਤ ਮਾੜੀ ਹੋਣ ਕਾਰਨ ਉਹ ਇਹ ਮੰਗਾ ਪੂਰੀਆ ਨਹੀਂ ਕਰ ਸਕੇ। ਸੋਮਵਾਰ ਸ਼ਾਮ ਨੂੰ ਉਹਨਾਂ ਨੂੰ ਫੋਨ ਤੇ ਸੂਚ ਕੀਤਾ ਗਿਆ ਕਿ ਰਮਨਦੀਪ ਨੇ ਪਾਲ ਲੈ ਕੇ ਖੁਦਕੁਸ਼ੀ ਕਰ ਲਈ ਹੈ ਜਦੋਂ ਪਰਿਵਾਰ ਮੁੱਕ ਤੇ ਪਹੁੰਚਿਆ ਤਾਂ ਉਹਨਾਂ ਦੇਖਿਆ ਕਿ ਰਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਸਨ ਅਤੇ ਉਸ ਦੀ ਪਿੱਠ ਪੂਰੀ ਤਰ੍ਹਾਂ ਨੀਲੀ ਸੀ ਪਰਿਵਾਰ ਨੂੰ ਸ਼ੱਕ ਸੀ ਕਿ ਉਸ ਦੀ ਭੈਣ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਢੜਕਾ ਦਿੱਤਾ ਗਿਆ ਹੈ ਪਰਿਵਾਰ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਮਾਮਲੇ ਇਸ ਮਾਮਲੇ ਤੇ ਡੀਐਸਪੀ ਅਮਰਤ ਸਿੰਘ ਪਾਲ ਸਿੰਘ ਭਾਟੀ ਨੇ ਕਿਹਾ ਕਿ ਪੁਲਿਸ ਨੇ লাশ ਨੂੰ ਕਬਜ਼ੇ ਚ ਲੈ ਲਿਆ ਹੈ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਪੇ ਬਿਠਾਉਂਦਾ 20 ਜਿਹੜੇ ਆਏ ਸੀ ਭੈਣ ਜੀ ਜਿਹਨੇ ਪੜ੍ਹ ਦਿੱਤਾ ਉਹ ਵੀ ਕਦੇ ਬਾਹਰ ਦੇ ਦੂਜੇ ਪਾਸੇ ਨਾਲ ਇਹ ਪਟਕਾ ਟੁੱਟਦੀ ਹੁੰਦੀ ਹੈ ਬਾਈ ਬਾਈ কি বেটি দি ক'তো মেজ হৈ ਜਾ ਮੁੰਡਾ ਤੇ ਜਿਉਣੀ ਤੇ ਜਿਉਣੀ ਨਾਲ ਧੂੜ ਤਾਂ ਵੀ ਤੋੜੇ ਰਹਿਦੇ ਮੋੜੇ ਰਹਿਦੇ ਤੇ ਖੇਲ ਰਿਹਾ ਸਰਦਾਰੀ ਬੈਠਾ ਰਹੇਗਾ ਗੱਲ ਕਰਾਂਗੇ ਇੱਕ ਦਿਨ ਕੱਲ ਰਾਤ ਨਹੀਂ ਸੀ ਕੱਲ ਮੈਂ ਨਾ ਪਟਿਆਲਾ ਗਾ ਗਿਆ ਮੇਰਾ ਘੌੜਾ ਹੀ ਰਿਹਾ ਕੋਈ ਗੱਲ ਨਾ ਕਰਦਾ ਤੇ ਗੱਲ ਨਾ ਕਰਦਾ ਤੇ ਮੰਮੀ ਨੇ ਜਦੋਂ ਮੈਂ ਟੱਟ ਨੂੰ ਆਉਣੀ ਆ ਜਾਂਨੀ ਆ ਮੰਮੀ ਤੂੰ ਜਾ ਮੈਂ ਬਸ ਇੱਕ ਲੋਤੀ ਵਿਚ ਹਾਂ ਤੇ ਮੇਰਾ ਛੋਟਾ ਪੁੱਇਆ ਦਾ ਦਰਸ਼ਨ ਸਿੰਘ ਠੀਕ ਹੈ ਜੀ ਅਸੀਂ 5 ਮਹੀਨੇ ਕੁੜੀ ਪਿਆਹੀ ਨੂੰ ਠੀਕ ਹੈ ਜੀ ਉਹਦੇ ਬਾਅਦ ਤੋਂ ਨਾ ਤਾਂ ਇਹਨੇ ਆਪਣੇ ਪੇਕੇ ਕੁੜੀਆਂ ਨੂੰ ਵਿਆਹ ਤੋਂ ਬਾਅਦ ਰਹਿਣ ਜਾਂਦੀ ਆ ਕੁੜੀ ਇੱਕ ਦਿਨ ਹੀ ਰਹਿਣ ਦਿੱਤੀ ਜੇ ਬਾਹਰ ਵੀ ਕਿਤੇ ਜਾਂਦਾ ਸੀਗਾ ਜਿੰਦਾ ਲੱਗ ਜਾਂਦਾ ਸੀਗਾ ਹੁਣ ਕੁੜੀ ਨੇ ਨੀਂਦੀ ਕਰੀ ਬਿਆਹ ਸਾਡੇ ਉਹ ਫੋਟੋਆਂ ਨੇ ਬਗਾਇਦਾ ਸੀ ਖਿੱਚੀਆਂ ਨੇ ਨਾਲ ਕੋਈ ਹਾਂਜੀ ਮੁੰਡਾ ਪਹਿਲਾਂ ਕਹੋ ਨਹੀਂ ਕਰਿਆ ਨਾ ਪਤਾ ਨਹੀਂ ਕਿ ਐਤਵਾਰ ਮੁੰਡਾ ਇੱਕ ਦਿਨ ਕੰਮ ਤੇ ਨਹੀਂ ਗਿਆ ਰਾਮਨਕੌਰ ਕੁੜੀ ਦਾ ਨਾਮ ਸੀ ਜੀ ਮਰਦੇ ਇੱਕ ਦਿਨ ਨਹੀਂ ਘਰੇ ਗਏ ਕਈ ਕੁੜੀ ਮੇੜ ਵੀ ਜਾਣੋ ਕਿ ਜਿਵੇਂ ਆਪਾਂ ਜਾਣਿਆ ਮਿਲਣਾ ਮੇਰਾ ਲਖਵੇਂਦਰ ਆ ਜੀ ਮੇਰੇ ਜਠਾੜੀ ਦੀ ਕੁੜੀ ਆ ਜੀ ਕੁੜੀ ਦਾ ਨਾਮ ਰਾਮਨਕੌਰ ਆ ਜੀ ਪਿੰਡ ਸਲਾਣਾ ਹੈ ਜੀ ਪਰੋਣੇ ਦਾ ਅਮਰਤ ਸਿੰਘ ਆ ਜੀ ਹਾਂ ਜੀ ਇਹ ਕੁੜੀ ਨੂੰ ਕੋਈ ਕਮਾੜਦਾ ਸੀ ਜੀ ਨਾ ਸਾਡੇ ਨਾਲ ਕਿਸੇ ਨਾਲ ਗੱਲ ਕਰਾਉਂਦਾ ਸੀ ਜੀ ਉਹਨੂੰ ਸਾਫ ਦਿੱਤਾ ਜਾਵੇ ਕੁੜੀ ਦੀ ਪੰਜ-ਛੇ ਮਹੀਨੇ ਹੋਏ ਨੇ ਹਲੇ ਆਈ ਕਿਸਿਆਣਾ ਜਾਂ ਤੇ ਵਿਆਹ ਕੀਤਾ ਸੀਗਾ ਅੱਜ ਕੋਦ ਰਿਸ਼ਤਾ ਕਰਾਇਆ ਅੱਜ ਹੀ ਕੰਕਰਦਾ ਤੇ ਕੁੜੇ ਨੂੰ ਵੀ ਕੰਕਰਦਾ ਸੀ ਪੈਸੇ ਕੇ ਹੁਣ ਬਹੁਤ ਸ਼ੇਰ ਕਰਵਾਇਆ ਇਹਨੇ ਕੁੜੀ ਦਾ ਸਾਡੀ ਦਾ ਅੱਜ ਕੀ ਹੋਇਆ ਅੱਜ ਸਾਨੂੰ ਹੁਣ ਫੋਨ ਕੀਤਾ ਜੀ ਜਦੋਂ ਆ ਕਰ ਰਹੇ ਹੋ ਸਾਨੂੰ ਪਹਿਲਾਂ ਕੁਝ ਨਹੀਂ ਦੱਸਿਆ ਹੈਗਾ ਤੁਹਾਡਾ ਹੱਥ ਬੰਨ੍ਹ ਕੇ ਜਾਂ ਵੀ ਸਾਨੂੰ ਸਾਫ ਦਿੱਤਾ ਸਾਨੂੰ ਫੋਨ ਜੀ ਇਹਦੇ ਸੌਰੇ ਨੇ ਪਾਣੀ ਬਣ ਤੋਂ ਪਤਾ ਚੱਲੇ ਸਾਨੂੰ ਕਮੀ ਦੇ ਸੌਰੇ ਨੇ ਖੋਣ ਦਿੱਤਾ ਕਿ ਹਾਂ ਜੀ ਉਹਨਾਂ ਨੇ ਕੀ ਕੀਤਾ ਪਰਾਣ ਨੇ ਪਾਸਾ ਜੀ ਸਾਨੂੰ ਫੋਨ ਕੀਤਾ ਬਾਕੀ ਸਾਰੇ ਨੂੰ ਸੀ ਕੀਤੇ ਨੇ ਫੋਨ ਇਹ ਆਪਣਾ ਮੈਨੂੰ ਇੱਥੇ ਦਾ ਬੋਲਣਾ ਨਹੀਂ ਹੈ ਸਿੰਘ ਬਲਵੰਨੀ ਕਹਿੰਦੇ ਨੇ ਕੋਈ ਇੱਥੇ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਕੁੜੀ ਉਦੋਂ ਤੱਕ ਨਹੀਂ ਚੱਕਣੀ ਜਦ ਤੱਕ ਕਿ ਪਰਾਣਾ ਨਾਲ ਨਹੀਂ ਪਾਉਂਦੇ ਹੈਗੇ ਪਰਾਣੇ ਨਾਲ ਕਰੀ ਜਾਵੇ ਕਾਰਵਾਈ ਜਿਹੜੀ ਸਾਰੀ ਕੁਝ ਦੇ ਵਿੱਚ ਕੀਤੀ ਜਾਵੇ ਦਰਸ਼ਨ ਹੈ ਜੀ ਦਰਸ਼ਕ ਕੌਣ ਸੀ ਜਿਹੜਾ ਦਿੱਖੂ ਇਹ ਮੇਰੀ ਛੜੀ ਹੈ ਆਏ ਕੁੜੀ ਦੇ ਮਾਂ ਦਾ ਲੋਕਾਂ ਨੂੰ ਹੋਇਆ ਕੀ ਅੱਜ ਤੰਗ ਕਰਦਾ ਸੀ ਅੱਛਾ ਆਹ ਧਾਰ ਮੰਗਦਾ ਸੀ ਉਲਟ ਮੰਗਦਾ ਸੀ ਕਿੰਨਾ ਟਾਈਮ ਹੋਇਆ ਤੇ ਯਾਰੀ ਹੋਇਆ ਕਿੰਨਾ ਟਾਈਮ ਹੋ ਗਿਆ 6 ਮਿੰਟ ਹੋ ਗਏ ਜੀ ਅੱਛਾ ਹਾਂ ਕਿੱਥੇ ਹੋ ਕਿਰਪਾ ਕਰਕੇ ਕਿੱਥੇ ਪਿੱਕ ਤੇ ਗੱਲ ਸਲਾਮ ਅਲੈਕੁਮ ਸਲਾਮ ਅਲੈਕੁਮ ਸਲਾਮ ਅਲੈਕੁਮ ਕਿੰਨਾ ਜਾਨੋ ਹੈ ਨਾ ਮੈਨੂੰ ਸੇਮ ਹੀ ਬੀ ਬੀ ਇੱਕ ਵਾਰ ਹੀ ਗਏ ਨੇ ਬਸ ਸੇਮ ਹੀ ਜੇ ਕਾਇਦੇ ਜੀ ਜੀ ਉਡੀ ਨੂੰ ਕੁੱਟਦਾ ਸੀ ਸਾਨੂੰ ਪਰੇਸ਼ਾਨ ਕਰਦਾ ਸੀ ਕੀ ਡਿਮਾਂਡ ਹੋਣੀ ਕਰਦਾ ਸੀ ਡਿਮਾਂਡ ਕੀ ਬੋਲਟ ਦਾ ਮੰਗਦਾ ਤੰਮ ਕੋਈ ਨਹੀਂ ਸੀ ਕਰਦਾ ਜੀ ਤਦੋਂ ਹੁੰਡੇ ਦਾ ਬਾਪ ਕਹਿੰਦਾ ਸੀ ਆਸਮ ਕਰਦਾ ਹੈ ਕੰਮ ਅਸੀਂ ਪੁੱਛਿਆ ਘਰੀ ਪਿਆਰ ਹੈਗਾ ਸੀ ਕੋਈ ਕੰਮ ਨਹੀਂ ਕਰਦਾ ਤੇ ਮੈਂ ਜੇ ਵੀ ਕਰਦਾ ਸੀ ਪਤਾ ਨਹੀਂ ਨਾਸ਼ ਕਰਦੇ ਹੁਣ ਜਿਹੜਾ ਕੰਮ ਨਹੀਂ ਕਰਦਾ ਜੀ ਕਿੰਨੇ ਭਰਾਵਾਂ ਦੀ ਭੈਣ ਸੀ ਤਿੰਨ ਭਾਈਆਂ ਇੱਕ ਭੈਣ ਸੀ ਚਾਰ ਭਰਾਵਾਂ ਦੀ ਨਾ ਤਨ ਪਾਈਆਂ ਤਨ ਪਾਈਆਂ ਜੇ ਕੋਈ ਵਿਆਹ ਕਿੰਨਾ ਕਿ ਤੁਸੀਂ ਖਰਚ ਕੀਤਾ ਵਧੀਆ ਅਸੀਂ ਪੂਰਾ ਟੱਕ ਮਾ ਕੀਤਾ ਜੀ ਹਾਂ ਮੁੰਡੇ ਨੇ ਇਹ ਫੈਮਲੀ ਦਾ ਕਿੰਨੇ ਜਾਣੇ ਇਹ ਥੋੜੇ ਜੀ ਜਾਣੇ ਹੈਗੇ ਸੀ ਇਹ ਵੀ ਵਧੀਆ 68 ਸਾਲ ਦੀ ਸੀ ਜੀ ਮੈਂ ਨਾਲ ਤੇ ਮੈਂ ਮਚੋਲਾ ਨਹੀਂ ਮੁੰਡੇ ਹੀ ਫੈਮਲੀ ਮਾ ਪਿਓ ਤੇ ਭੈਣ ਭੜਾ ਕਿਹਨੇ ਇਹ ਨਾ ਦੋ ਹੀ ਨੇ ਜੀ ਇੱਕ ਮੁੰਡਾ ਮੁੰਡਾ ਕੁੜੀ ਨੇ ਇੱਕ ਮਾਰੀ ਰਹਿਣਾ ਕਿ ਅੱਛਾ ਧੰਨਵਾਦ ਉਹ ਮੇਰਾ ਅਖਰੀ ਗੱਲ ਨਹੀਂ ਮੋਦੀ ਸਾਨੂੰ ਮੰਗਦਾ ਵੀ ਸਾਨੂੰ ਉਹ ਮੰਨਣਾ ਚਾਹੀਦਾ ਅੱਛਾ ਕੱਲ ਕੱਲ ਤੱਕ ਬਸ ਜਵਾਬ ਦੇਣਾ ਇਹ ਕਰੇ ਫੋਨ ਕਰੇ ਜੀ ਅਸੀਂ ਜਦ ਹੀ ਆਏ ਹੈ ਇਹਨਾਂ ਨੇ ਬੁੜਨੇ ਭਾਈ ਚੁੱਪ ਕਰ ਬੋਲਣ ਦੇ ਬੰਦੇ ਦੇ ਬਾਪ ਨੇ ਕਰਿਆ ਜੀ ਠੀਕ ਅੰਦਰ ਵੀ ਆ ਤੇ ਆਉਗਾ ਮੈਨੂੰ ਤਾਂ ਫੋਨ ਵੀ ਨਹੀਂ ਕਰਾ ਮਾਦਾ ਕੰਮ ਤੋਂ ਆਇਆ ਸਿੱਤਾ ਵਰੀ ਆਇਆ ਹਾਂ ਸਿੱਤਾ ਲੁਕੀ ਤੇ ਤੁਹਾਡੇ ਭੈਣੇ ਕੀ ਤਾ ਕੋਈ ਗਾਲ ਫਰਾਇਆ ਨਹੀਂ ਪੁੱਛਿਆ ਨਹੀਂ ਕਿਉਂ ਕਿਤਾ ਕਰਿਆ ਜੀ ਇਹਨਾਂ ਨੇ ਜੀ ਪੁਲਿਸ ਨੂੰ ਦੱਸ ਕੇ ਕਿਤੇ ਪਰ ਸੁਣਵੈਂ ਨਾ ਨਹੀਂ ਕਰਦੇ ਅਸੀਂ ਵਿੱਚ ਜਾ ਕੇ ਹਾਂ ਫੋਨ ਕਰੇ ਨਾ ਮਾਰਨਾਂ ਵਾਲੇ ਨਹੀਂ ਮਾਰੇ ਨੀਲ ਪਏ ਹੋਣ ਕੁੜੀ ਦੇ ਹਾਂ ਇਹ ਕਹਿੰਦੇ ਆ ਗੇਟ ਨੂੰ ਉਹ ਲਾਇਆ ਉਹ ਗੇਟ ਜਮੇ ਖੋਣਾ ਖੁੱਲੇ ਜੀ ਇਹ ਕਹਿੰਦੇ ਗੀੜ ਲਾ ਕੇ ਕਰੇ ਗੇਟ ਖੁੱਲੇ ਹਾਂ ਜੀ ਕਿੱਥੇ ਨਹੀਂ ਸੀ ਸਲਾਣੇ ਪੈਂਦਾ ਜੀ ਸਲਾਣੇ ਤੋਂ ਸਲਾਣੇ ਪੈਂਦਾ ਹੁਣ ਕੀ ਮੰਗੀ ਕਰ ਦੂੰ ਜੀ ਸਾਨੂੰ ਵੱਧ ਵੱਧ ਹੋਊ ਤਾਂ ਹੀ ਬਈ ਜਿਵੇਂ ਸਾਡੀ ਕੁੜੀ ਲਾਂਚ ਰਿਆ ਇਹਨਾਂ ਨੇ ਮਾਰੀਆਂ ਨਾ ਨਾ ਮਾਰੀਆਂ ਮੇਰਾ ਨਾਮ ਸਿਕੰਦਰ ਸਿੰਘ ਦਾ ਮੇਰਾ ਪਿੰਡ ਸਲਾਣਾ ਹੈ ਇਹ ਮੇਰੀ ਭਤੀਜੀ ਸੀਗੀ ਮੇਰੇ ਚਾਚਾ ਭਾਈ ਦੀ ਕੁੜੀ ਸੀਗੀ ਇਹ ਇਹਨਾਂ ਨੇ ਮਾਰੀ ਆਏ ਕੋਈ ਮਰੀ ਨਹੀਂ ਹੈਗੀ ਕੋਈ ਸਾਹ ਲੈਣੇ ਵਾਲੀ ਗੱਲ ਨਹੀਂ ਹੈਗੀ ਤੁਸੀਂ ਖੁਦ ਵੀ ਮੀਡੀਆ ਸਾਰਾ ਹੈ ਉੱਥੇ ਦੇਖ ਸਕਦਾ ਹੈ ਕੋਈ ਸਾਹ ਸਾਹ ਲੈਣੇ ਵਾਲੀ ਗੱਲ ਨਹੀਂ ਵੀ ਇਹ ਸਾਹ ਲਿਆਏ ਕੁੜੀ ਨੇ ਸਾਡੀ ਕੁੜੀ ਸ਼ੁਰੂ ਤੋਂ ਹੀ ਉਹ ਦੁਖੀ ਸੀਗੀ ਅੱਜ ਤੱਕ ਉਹ ਦੁਖੀ ਹੋ ਰਹੀ ਆ ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਹਾਂ ਹਾਂ ਸਾਨੂੰ ਹੁਣ ਹੀ ਪਤਾ ਲੱਗਿਆ ਹੈ ਕੁੜੀ ਦਾ ਨਾਮ ਰਮਨਦੀਪ ਕੌਰ ਆ। ਕਿੰਨੇ ਨੰਬਰ ਤੇ ਵੀ? ਉਮਰ ਉਹਦੀ 30 ਸਾਲ ਦੀ ਉਮਰ ਆ ਜੀ। 30 ਸਾਲ। ਹਾਂ ਮੇਰੇ ਉਹ ਹਾਣ ਪ੍ਰਮਾਣ ਦੀ ਹੋ ਜਾ। ਮੈਰਿਜ ਹੋਈ ਨੂੰ ਵਾਲੇ 6-7 ਮਹੀਨੇ ਹੋਏ ਨੇ। ਹਾਂ। ਕਿੱਤਾ ਵਿਆਹ ਕੀਤਾ ਤੁਸੀਂ? ਵਿਆਹ ਵਧੀਆ ਕੀਤਾ ਐ ਸਾਰਾ ਕੁਝ ਵਧੀਆ ਹੋਇਆ ਸਾਰੀਆਂ ਰਸਮਾਂ ਸਹੀ ਹੋਈਆਂ ਨੇ। ਜੋ ਵੀ ਹੋਇਆ ਸਹੀ ਹੋਇਆ। ਪਰੇ ਨਾ ਸਾਡੇ ਨਾਲ ਕੁੜੀ ਨਾਲ ਗੱਲ ਕਰਨ ਦਿੰਦੇ ਸੀਗੇ ਸਾਨੂੰ ਹਲ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਉਂਕਿ ਉਹ ਦੁਖੀ ਸੀਗੀ ਇਹ ਦਾਜ ਮੰਗ ਰਹੇ ਸੀਗੇ ਅਸੀਂ ਗਰੀਬ ਬੰਦੇ ਆ ਜੀ ਅਸੀਂ ਨਹੀਂ ਦੇ ਸਕਦੇ ਹੈਗੇ ਕੁੜੀ ਨੇ ਕਦੇ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ ਹਾਂਜੀ ਸਾਨੂੰ ਉਹਨੇ ਦੱਸਿਆ ਏ ਉਹ ਸਾਡੇ ਕੋਲ ਜਾਣਦੀ ਸੀ ਜਦੋਂ ਸਾਨੂੰ ਦੱਸਦੀ ਸੀ ਕਿ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ ਸਾਨੂੰ ਦਾਜ ਮੰਗਦਾ ਉਹ ਕਹਿੰਦਾ ਜੀ ਸਾਨੂੰ ਗੱਡੀ ਦੋ ਸਾਨੂੰ ਗੋਲਡ ਦੋ ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ ਅਸੀਂ ਕਿੱਥੋਂ ਬੋਲਡ ਦੇ ਜਾਂਦੇ ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ ਕਿੱਦਾਂ ਤੁਸੀਂ ਕਿੱਦਾਂ ਕਹਿ ਰਹੇ ਮਾਰਿਆ ਹੋਇਆ ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ ਅੰਦਰ ਜਾ ਕੇ ਖੁਦ ਦੇਖ ਸਕਦਾ ਉਹਦੀ ਨੀਲੀ ਤੇ ਕਰੀ ਪਈ ਐ ਟੂੰ ਹੀ ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਐ ਟੂੰ ਹੀ ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਕੋਹਾਂ ਹੀ ਦੇ ਉੱਤੇ ਠੀਕ ਆ ਤੁਸੀਂ ਕਿੱਦਾਂ ਮੀਡੀਆ ਕਿੱਦਾਂ ਕਹਿ ਸਕਦਾ ਵੀ ਉਹ ਨਹੀਂ ਮਾਰੀ ਹੋਈ ਮੁੰਡਾ ਕਿੱਥੇ ਮੁੰਡਾ ਅੰਦਰ ਆ ਵੀਰੇ ਹਾਂ ਉਹਦੇ ਕੋਈ ਯਾਦ ਚਿੱਤੇ ਨਹੀਂ ਜਦੋਂ ਅਸੀਂ ਉਹਰੇ ਆਏ ਆ ਮੁੰਡਾ ਉੱਥੇ ਬਾਹਰ ਖੜਕੇ ਗਰਵਾਡੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ ਹੱਸਣ ਲੱਗਿਆ ਹੋਇਆ ਸੀਗਾ ਹਾਂ ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ ਹਾਂ ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ ਜਿਸਨ ਵਿਆਹ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ 40-50 ਹਜ਼ਾਰ ਰੁਪਏ ਤਨਖਾਹ ਲੈਂਦਾ ਹੈ ਅਸੀਂ ਕਿਹਾ ਸਾਡੀ ਕੁੜੀਆ ਸੁਖੀ ਬਸੂਗੀ ਕੋਈ ਗੱਲ ਨਹੀਂ ਪਰ ਸਾਨੂੰ ਨਹੀਂ ਪਤਾ ਕੁੜੀ ਜਾਂਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ ਉਸ ਤੋਂ ਬਾਅਦ ਇਹ ਜਿੱਤਾ ਹੀ ਘਰੇ ਬੈਠਾ ਹੈ। ਤੁਸੀਂ ਕੀ ਮੰਗਦੇ? ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ फांसी ਹੋਣੀ ਚਾਹੀਦੀ ਆ। ਹਾਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨੋਂ ਪਿਓ ਪੁੱਤਾਂ ਨੂੰ फांसी ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਛੱਡਣਾ। ਕਿਤੇ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ ਠੀਕਾ ਗੱਲ। ਸਾਡੀ ਮੰਗ ਇਹ ਹੀ ਆ ਵੀ ਇਹਨੂੰ फांसी ਹੋਣੀ ਚਾਹੀਦੀ ਆ ਬਸ। ਦੇਖੋ ਸੁਸਾਇਡ ਆ ਜਾਂ ਕੁੜੀ ਨੇ ਸੁਸਾਇਡ ਕੀਤਾ ਜਾਂ ਲੜਕੇ ਨੇ ਮਾਰਿਆ ਤੇ ਪੁਲਿਸ ਦੀ ਕਾਰਵਾਈ ਤੋਂ ਬਾਅਦ ਪਤਾ ਲੱਗੂਗਾ। ਜੇਕਰ ਮੈਨੂੰ ਪਰਿਵਾਰ ਦਾ ਫੋਨ ਆਇਆ ਔਰ ਮੇਰੇ ਦੋਸਤਾਂ ਬੜਾ ਬੁਜੀਸੀ ਰੂਪੀ ਉਹਨਾਂ ਨੇ ਫੋਨ ਕੀਤਾ ਵੀ ਇਦਾਂ ਦਾ ਕਰਕੇ ਲੜਕੀਆਂ ਤੋਂ ਹੈਡ ਕਰਕੇ ਆ ਮਾਪੇ ਸੇ ਟਾਈਮ ਪਹੁੰਚਿਆ ਪ੍ਰਸ਼ਾਸਨ ਵਾਲੇ ਨਾਲ ਨਾਲ ਆ ਗਿਆ ਸਾਡਾ ਐਸਐਚਓ ਸਾਹਿਬ ਆ ਗਏ ਬਾਅਦ ਡੀਐਸਪੀ ਸਾਹਿਬ ਵੀ ਆ ਗਏ ਔਰ ਮੀਡੀਆ ਵੀ ਆਇਆ ਸਾਰੀ ਦੇਖੋ ਕਰਿਆ ਜੋ ਦੋ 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 ਪਾਣੀ ਦਾ ਪਾਣੀ ਹੋਣਾ ਚਾਹੀਦਾ ਜੇਕਰ ਲੜਕੇ ਨੇ ਕੋਈ ਐਸੀ ਹਰਕਤ ਕੀਤੀ ਆ ਲੜਕੀ ਦੇ ਨਾਲ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ ਅਗਰ ਕੋਈ ਲੜਕੀ ਨੇ ਸੁਸਾਇਡ ਕੀਤਾ ਤਾਂ ਪਰਿਵਾਰ ਨੂੰ ਉਸ ਦੀ ਦੇਖਣਾ ਚਾਹੀਦਾ ਕਿ ਕਿਸ ਤਰ੍ਹਾਂ ਦਾ ਸੀ ਉਹ ਪਰਿਵਾਰ ਕਿਸ ਤਰ੍ਹਾਂ ਦਾ ਸੀ ਇਹ ਨਹੀਂ ਦੱਸ ਸਕਦੇ ਪਰਿਵਾਰ ਲੜਕਾ ਉਹ ਲੜਕੇ ਦੇ ਫਾਦਰ ਸਾਹਿਬ ਬੋਨੋ ਹੀ ਸੀ ਇਸ ਪਰਿਵਾਰ ਦੇ ਵਿੱਚ ਤੇ ਠੀਕ ਸੀ ਮਿਲਨ ਵਰਤਨ ਵਾਲੇ ਸੀ ਐਸੀ ਗੱਲ ਨਹੀਂ ਲੇਕਿਨ ਪਰਿਵਾਰ ਦੇ ਵਿੱਚ ਪਰਸਨ ਉਹਨਾਂ ਦੇ ਕੀ ਚੱਲਦਾ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਜਿਹੜਾ ਉਹਨਾਂ ਦਾ ਲੈੜਾ ਹਸਬੈਂਡ ਸੀ ਉਹ ਕਿਸ ਤਰ੍ਹਾਂ ਦਾ ਰਿਲੇਸ਼ਨ ਉਹਦਾ ਇਹ ਸਾਲ ਤੋਂ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਸੀਗੇ ਪਹਿਲਾਂ ਹੀ ਕਿਤੇ ਬੂੜਾਂ ਦੇ ਸੀ ਭਗਵਾਨ ਮੁਦਾਮ ਪਿੱਤੂ ਵੀ ਹੈਗਾ ਨਾ ਇਹ ਸਾਲ ਕੋਈ ਨਹੀਂ ਇੱਥੇ ਆਏ ਸੀ ਕਿੱਥੋਂ ਆਏ ਕਿੱਥੇ ਨਹੀਂ ਉਹਦੇ ਬਾਰੇ ਉਹ ਕਿ ਵਾਰਡ ਨੰਬਰ ਕਿੰਨਾ ਪੈਂਦਾ ਇਹ ਵਾਰਡ ਨੰਬਰ 18 ਵਾਰਡ ਨੰਬਰ 18 ਛੋਟਾ ਖੰਨਾ ਰੋਡ ਤੇ ਸਿੰਘ ਐਵਨਿਊ ਸਵੀਟ ਨੰਬਰ 1 ਜੀ ਹਾਂਜੀ ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ ਇਹਦੀ ਕਰੀਬ 5-6 ਮਹੀਨੇ ਪਹਿਲਾਂ ਵਿਆਹ ਹੋਇਆ ਹੋਇਆ ਸੀਗਾ ਅਮਰਤਪਾਲ ਸਿੰਘ son of ਬਾਦ ਸਿੰਘ ਦੇ ਨਾਮ ਨਾਮ ਦੇ ਲੜਕੀ ਨਾਲ ਜਿਹੜਾ ਇਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ ਠਾਣਾ ਸਿਟੀ 2 ਖੰਨਾ ਦਾ ਅੱਜ ਸਾਨੂੰ ਖਬਰ ਮਿਲੀ ਵੀ ਇਹ ਅ ਮੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ ਮਿੰਟੋ ਮਿੰਟ ਹੀ ਸਾਡੀ ਪੁਲਿਸ ਪਾਟੀ ਗਈ ਐ ਐਸ ਐਚਓ ਸਿਟੀ 2 ਉੱਥੇ ਪਹੁੰਚੇ ਲਾਸ਼ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਬਿਆਨ ਲਿਖਾ ਰਹੇ ਹਨ ਜੋ ਉਹਨਾਂ ਦੇ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਆ ਜੋ ਬਿਆਨ ਖਾਊਗਾ ਉਸੇ ਕਰੇ ਦਿੱਤੀ ਹੈ ਇਹਦਾ ਪੇਕਾ ਪਰਿਵਾਰ ਹੈਗਾ ਜੀ ਸਲਾਣੇ ਪਿੰਡ ਦਾ ਪੀ ਐਸ ਅਮਰੋਦ ਇਹ ਇਹ ਵੈਈ ਹੋਈ ਸੀ ਕਿ ਅਮਰਿਤਪਾਲ ਸਿੰਘ ਨੂੰ ਜਿਵੇਂ ਪਹਿਲਾਂ ਦੱਸਿਆ ਸਨੋ ਭாகਤ ਸਿੰਘ ਦੇ ਰਕੇ ਨੂੰ ਇਹ ਸਿੰਘ ਹੈ ਇਹ ਲੜਕਾ ਪ੍ਰਾਈਵੇਟ ਸਕਿਉਰਿਟੀ ਪ੍ਰੋਵਾਈਡਰ ਸੀਗਾ ਅਮਰਿਤਪਾਲ ਇਹ ਠੀਕ ਹੈ ਜੀ ਉਹ ਮੇਰੇ ਕੋਲ ਪਾਸ ਜੀ ਸਮਝ ਦੇਖੋ ਜੀ ਮੁਗਲੇ ਤੌਰ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ ਜੋ ਰੱਖਾਊਗਾ ਉਹਨਾਂ ਦੇ ਮੁਤਾਬਕ ਕੀ ਕਰਵਾਈ ਕੀਤੀ ਜਾਊਗੀ ਅਜੇ ਤੱਕ ਇਸ ਸਟੇਜ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ ਜੋ ਪੰਨਾ ਪਰਿਵਾਰ ਹੈ ਸਾਨੂੰ ਪਰਵਾਰ ਦੇ ਨਾਲ ਸਾਨੂੰ ਹੰਦਰਦੀ ਹੈ ਤੇ ਉਹਨਾਂ ਦਾ ਪੱਖ ਸਾਹਮਣੇ ਰੱਖਿਆ ਜਾਊਗਾ ਜੋ ਬਿਆਨ ਲਿਖੋਣਗੇ ਉਵੇਂ ਕਰ ਰਿਹਾ ਹਾਂ ਹਾਂਜੀ ਇਹ ਡੈਡ ਬੋਡੀ ਲੜਕੀ ਦੀ ਹਾਂਜੀ ਉਹ ਡੈਡ ਬੋਡੀ ਮਾਰਚ ਨਹੀਂ ਜਿੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਗਈ ਹੈ ਸਵੇਰ ਦਾ ਪੋਸਟਮਾਰਟਮ ਕੀਤਾ ਗਿਆ